ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਲੋਕ ਹੈ, ਕਹਿੰਦੇ ਨੇ ਹੈਰਾਨ ਹੋ ਗਏ ਹਾਂ, ਦੁਨੀਆ ਵਿੱਚ ਕੋਈ ਸੱਚਾ ਸੱਜਣ, ਕੋਈ ਸੰਤ ਲੱਭਦਾ ਹੀ ਨਹੀਂ, ਕਿੱਧਰ ਚਲੇ ਗਏ? ਕਹਿੰਦੇ ਨੇ ਨਾਨਕ ਦੁਨੀਆ ਕੈਸੀ ਹੋਈ, ਕੀ ਹੋ ਗਿਆ ਦੁਨੀਆ ਨੂੰ, ਕਿਹੋ ਜਿਹੀ ਹੋ ਗਈ? ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਕੋਈ ਵੀ ਸੱਚਾ ਮਿੱਤਰ ਸੱਜਣ ਸਾਲਕ ਰਹਿ ਹੀ ਨਹੀਂ ਗਿਆ। ਹੱਥ ਵਧਾਉਂਦੇ ਨੇ ਮਿੱਤਰਤਾ ਦਾ, ਘੜੀ ਬਾਅਦ ਦੁਸ਼ਮਣ ਬਣ ਜਾਂਦੇ ਨੇ। ਸੱਜਣਤਾਈ ਕਿੱਥੇ ਚਲੀ ਗਈ? ਇਹ ਸੱਚੇ ਸੰਤ ਕਿਹੜੇ ਪਾਸੇ ਚਲੇ ਗਏ? ਹਨੇਰਾ ਹੀ ਹਨੇਰਾ, ਸੱਚ ਦਾ ਚੰਦਰਮਾ ਤੇ ਕਿਤੇ ਦਿਸਦਾ ਹੀ ਨਹੀਂ, ਕੂੜ ਹੀ ਕੂੜ ਹੈ। ਕਿੰਨਾ ਸੁੰਦਰ ਕਿਹਾ, ਕਲ ਕਾਤੀ ਰਾਜੇ ਕਾ ਸਾਈ ਧਰਮ ਪੰਖ ਕਰ ਉੱਡ ਰਿਹਾ। ਧਰਮ ਖੰਭ ਲਾ ਕੇ ਉੱਡ ਗਿਆ। ਕੂੜ ਅਮਾਵਸ, ਕੂੜ ਮੱਸਿਆ ਵਾਲੀ ਰਾਤ ਹੁੰਦੀ ਹੈ ਨਾ, ਕਾਲੀ ਸਿਆਹ, ਕੂੜ ਅਮਾਵਸ, ਝੂਠ ਦੀ ਮੱਸਿਆ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਲੱਭਦਾ ਹੀ ਨਹੀਂ ਹੈ ਸੱਚ ਦਾ ਚੰਦਰਮਾ ਕਿਹੜੇ ਪਾਸੇ। ਕੋਈ ਸੱਚਾ ਬੰਦਾ ਇੱਥੇ ਹੈ ਵੀ? ਸੱਜਣ ਤੇ ਉਹ ਨੇ ਜਿਹੜੇ ਚੱਲਦਿਆਂ ਨਾਲ ਚੱਲਣ। ਉਹਨਾਂ ਜਿਉਣ ਦੀ ਨਹੀਂ, ਉਹਨਾਂ ਕਿਹਾ ਮਰਨ ਤੋਂ ਬਾਅਦ ਵੀ ਨਾਲ ਹੀ ਹੋਣ। ਮਰਨ ਤੋਂ ਬਾਅਦ ਵੀ ਜਿਹੜੇ ਨਾਲ ਚੱਲਣ, ਮੈਂ ਉਹਨਾਂ ਨੂੰ ਸੱਜਣ ਕਹਿਣਾ। ਫਰੀਦਾ ਗੱਲੀਂ ਸੋ ਸੱਜਣ ਵੀਹ, ਗੱਲਾਂ ਨਾਲ ਤੇ ਬਾਬਾ ਫਰੀਦ ਜੀ ਕਹਿੰਦੇ ਨੇ ਵੀਹ ਸੱਜਣ ਮਿਲ ਜਾਂਦੇ ਨੇ। ਇੱਕ ਢੁੱਡੇਂਦੀ ਨਾ ਲਹਾਂ, ਜਦੋਂ ਮੈਂ ਢੂੰਡਿਆ ਪਰਖਿਆ ਉਹਨਾਂ ਵਿੱਚੋਂ ਇੱਕ ਵੀ ਨਹੀਂ ਨਿਕਲਿਆ। ਧੁੱਖਾਂ ਜਿਉ ਮਾਲੀ, ਮੈਂ ਤੇ ਧੁਖ ਰਹੀ ਹਾਂ ਅੰਦਰੇ ਅੰਦਰ, ਕਾਰਨ ਤਿੰਨਾ ਮਾਫੇਰੀ। ਉਹਨਾਂ ਪਿਆਰਿਆਂ ਨੂੰ ਲੱਭਦੀ ਹੋਈ ਕਿ ਕਿੱਥੇ ਨੇ ਉਹ, ਉਹ ਮਿੱਤਰ ਕਿਹੜੇ ਨੇ, ਸੱਜਣ ਸਹੀ ਨਾਲ ਮੈਂ ਚੱਲਦਿਆਂ, ਇੱਕ ਤੇ ਮੇਰੇ ਨਾਲ ਹੋਣ, ਅੰਗ ਸੰਗ ਹੋਣ, ਕਿਹੜਾ ਸੱਜਣ? ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੈਨੂੰ ਲੱਭ ਗਿਆ ਜੇ, ਮੈਂ ਤੁਹਾਨੂੰ ਦੱਸਣਾ ਉਹ ਸੱਜਣ ਹਰ ਵੇਲੇ ਮੇਰੇ ਨਾਲ ਰਹਿੰਦਾ, ਅੰਗ ਸੰਗ ਰਹਿੰਦਾ, ਔਰ ਕਦੇ ਵੀ ਉਹਨੇ ਮੇਰੀ ਦਿਲ ਸ਼ਿਕਨੀ ਨਹੀਂ ਕੀਤੀ। ਇੱਕ ਮੈਂ ਸਵਈਆ ਪੜ੍ਹ ਰਿਹਾ ਸਾਂ, ਉਹਨੇ ਬੜੀ ਕਮਾਲ ਗੱਲ ਕਹੀ ਹੈ। ਗਿਆਨ ਘਟੈ ਨਰ ਮੂੜ ਕੀ ਸੰਗਤ, ਧਿਆਨ ਘਟੇ ਬਿਨ ਧੀਰਜ ਆਏ। ਮੂਰਖਾਂ ਦੀ ਸੰਗਤ ਵਿੱਚ ਬੈਠੋਗੇ ਤੇ ਤੁਹਾਡਾ ਗਿਆਨ ਘਟ ਜਾਏਗਾ, ਕਿਉਂਕਿ ਮੂਰਖਾਂ ਨੇ ਕੰਮ ਦੀ ਗੱਲ ਕਰਨੀ ਕੋਈ ਨਹੀਂ, ਜਿਹੜੀ ਚੰਗੀ ਤੁਹਾਨੂੰ ਆਉਂਦੀ ਉਹ ਵੀ ਭੁੱਲ ਜਾਏਗੀ। ਗਿਆਨ ਘਟੈ ਨਰ ਮੂੜ ਕੀ ਸੰਗਤ, ਧਿਆਨ ਘਟੇ ਬਿਨ ਧੀਰਜ ਆਏ। ਧੀਰਜ ਤੋਂ ਬਿਨਾਂ ਧਿਆਨ ਨਹੀਂ ਰਹਿੰਦਾ, ਬੰਦਾ ਕਾਹਲਾ ਪੈਂਦਾ।
ਧਿਆਨ ਘਟੇ ਬਿਨ ਧੀਰਜ ਆਏ, ਮਾਨ ਘਟੇ ਜਬ ਹੀ ਕਿਛ ਮੰਗਤ। ਜਿਸ ਵੇਲੇ ਕੁਛ ਮੰਗ ਲਿਆ ਤੇ ਮਾਨ ਘਟ ਜਾਂਦਾ, ਮੰਗਤੇ ਨੂੰ ਕੌਣ ਮਾਨ ਦਿੰਦਾ? ਮਾਨ ਘਟੈ ਜਬ ਹੀ ਕਿਛ ਮੰਗਤ, ਪ੍ਰੀਤ ਘਟੈ ਨਿਤ ਮਿੱਤਰ ਕੇ ਜਾਏ। ਨਿੱਤ ਹੀ ਮਿੱਤਰ ਦੇ ਘਰ ਉਹ ਕਹਿੰਦੇ ਨੇ ਨਾ ਜਾਓ, ਜਾਓਗੇ ਤੇ ਪ੍ਰੀਤੀ ਘਟ ਜਾਏਗੀ। ਉਹ ਤੇ ਕਹੇਗਾ ਰੋਜ਼ ਹੀ ਆਉਂਦਾ, ਇੱਕ ਦਿਨ ਬੈਠਣ ਲਈ ਵੀ ਉਹਨੇ ਨਹੀਂ ਕਹਿਣਾ। ਪਰ ਇਹ ਝੂਠੇ ਮਿੱਤਰਾਂ ਦੀ ਗੱਲ ਹੈ। ਸੱਚਾ ਮਿੱਤਰ ਉਹ ਤੇ ਰੋਜ਼ ਸਦਕੇ ਜਾਂਦਾ। ਉਹ ਕਹਿੰਦਾ ਮੈਂ ਬੱਧੀ ਸੱਚ ਧਰਮਸਾਲ ਹੈ। ਇਹ ਹੈ ਸੱਚਾ ਮਿੱਤਰ। ਮੈਂ ਸੱਚ ਦੀ ਧਰਮਸ਼ਾਲਾ ਬੰਨ੍ਹੀ ਹੈ, ਗੁਰਸਿੱਖਾਂ ਲੈਂਦਾ ਭਾਲ ਕੇ। ਮੈਂ ਟੋਲ ਟੋਲ ਕੇ ਸਿੱਖਾਂ ਨੂੰ ਲੱਭਣਾ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਲੈਂਦਾ ਭਾਲ ਕੇ, ਪੈਰ ਧੋਵਾਂ ਉਹਨਾਂ ਦੇ, ਮੈਂ ਪੈਰ ਧੋਣਾ, ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾਂ ਪਾਏ ਜੀਓ। ਆਓ ਸੱਜਣੋ, ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ, ਆਓ ਰਲ ਕੇ ਬੈਠੀਏ। ਮੈਂ ਤੇ ਤੁਹਾਨੂੰ ਉਡੀਕਣਾ, ਜੀ ਆਇਆਂ ਨੂੰ ਸੱਚਾ ਮਿੱਤ। ਹਰ ਲਬਦੋ ਮਿੱਤਰ ਸੁਮਿਤੋ, ਬੇਦਾਰਨ ਕਦੇ ਨਾ ਚਿੱਤੋ। ਉਹਨੇ ਅੱਜ ਤੱਕ ਮੇਰਾ ਦਿਲ ਨਹੀਂ ਤੋੜਿਆ, ਦਿਲ ਸ਼ਿਕਨੀ ਨਹੀਂ ਕੀਤੀ। ਬੇਦਾਰਨ ਕਦੇ ਨਾ ਚਿੱਤੋ, ਜਾਂ ਕਾ ਅਸਥਲ ਤੋਲਿਆ ਮਿੱਤੋ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਇੱਕ ਗੱਲ ਯਾਦ ਰੱਖਣੀ ਅੱਜ, ਜਿਸ ਬੰਦੇ ਵੱਲ ਤੁਸੀਂ ਧਿਆਨ ਦਿੱਤਾ ਹੈ ਉਹ ਤੁਹਾਡਾ ਮਿੱਤਰ ਹੈ, ਤੇ ਜਿਸ ਵੱਲ ਧਿਆਨ ਨਹੀਂ ਦਿੱਤਾ ਉਹ ਤੁਹਾਡਾ ਦੁਸ਼ਮਣ ਹੈ। ਤੇ ਦੂਸਰੀ ਗੱਲ ਉਹ ਜਿਸ ਨੂੰ ਪੈਸੇ ਦੇ ਦਿੱਤੇ ਨੇ, ਜਿੰਨੇ ਕੁ ਉਹਨੇ ਮੰਗੇ ਨੇ ਉਹ ਮਿੱਤਰ ਹੈ, ਤੇ ਜੇ ਨਹੀਂ ਦਿੱਤੇ ਤੇ ਉਹ ਤੁਹਾਡਾ ਦੁਸ਼ਮਣ ਹੈ। ਤੇ ਵੈਸੇ ਦੇ ਦਿਓਗੇ ਤੇ ਤਾਂ ਵੀ ਦੁਸ਼ਮਣ ਹੈ। ਉਹ ਕਿਵੇਂ? ਸ਼ੇਖ ਸਾਦੀ ਨੇ ਇੱਕ ਬੜੀ ਸੁੰਦਰ ਗੱਲ ਕਹੀ ਹੈ। ਇੱਕ ਮਿੱਤਰ ਨੇ ਕਿਹਾ ਪੈਸੇ ਦੇ, ਤੇਰੇ ਕੋਲ ਹੈਣ ਧਨ। ਕਹਿਣ ਲੱਗਾ ਗੱਲ ਸੁਣ ਮਿੱਤਰਾ, ਮੈਂ ਸਾਰੇ ਹੀ ਮਿੱਤਰ ਗਵਾ ਬੈਠਾ, ਇੱਕ ਵੀ ਨਹੀਂ ਰਹਿ ਗਿਆ, ਤੇ ਤੈਨੂੰ ਨਹੀਂ ਗਵਾਉਣਾ ਚਾਹੁੰਦਾ। ਕਹਿਣ ਲੱਗੇ ਕਿਉਂ? ਕਹਿਣ ਲੱਗਾ ਜਿਸ ਜਿਸ ਨੂੰ ਪੈਸੇ ਦੇ ਬੈਠਾ, ਨਾ ਪੈਸੇ ਆਏ ਤੇ ਨਾ ਮਿੱਤਰ ਆਇਆ, ਉਹ ਆਪ ਵੀ ਮੁੜ ਮੁੜ ਕੇ ਨਹੀਂ ਮਿਲਦਾ। ਸੱਚ ਇਹ ਹੈ, ਮਿੱਤਰ ਇੱਥੇ ਜਿਹੜਾ ਜਾਪਦਾ ਨਾ ਧਨ ਦਾ, ਸਮਝ ਲੈਣਾ ਅੱਜ ਨਹੀਂ ਤੇ ਕੱਲ੍ਹ ਇਹ ਵੈਰੀ ਬਣੇਗਾ, ਜ਼ਰੂਰ ਬਣੇਗਾ। ਹਰ ਲਬਦੋ ਮਿੱਤਰ ਸਮਿਤੋ, ਬੇਦਾਰਨ ਕਦੇ ਨਾ ਚਿੱਤੋ, ਜਾਂ ਕਾ ਅਸਥਲ ਤੋਲਿ ਮਿੱਤੋ, ਜਿਸ ਦਾ ਟਿਕਿਆ ਹੋਇਆ ਤੋਲ ਅਮਿਨਵਾ, ਉਹਦਾ ਪਿਆਰ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਉਹ ਜਿੰਦ ਦਾ ਸਾਥੀ ਮੈਂ ਉਸ ਨੂੰ ਮਿੱਤਰ ਬਣਾਇਆ। ਸੱਜਣ ਸਹੀ ਨਾਲ ਮੈਂ, ਕਹਿੰਦੇ ਨੇ ਸੱਜਣ ਐਸੇ ਸੱਜਣ ਹੋਣ, ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿਹਨਾ ਮਿੱਤਰ ਦੁੱਖ ਹੋਏ ਦੁਖਾਰੀ, ਤਿਨੈ ਬਲੋਕਤ ਪਾਤਕ ਭਾਰੀ। ਨਿਜ ਦੁੱਖ ਗਿਰ ਸਮਰਜ ਕੇ ਜਾਣਾ, ਮਿੱਤਰ ਕੇ ਦੁੱਖ ਰਜ ਮੇਰ ਸਮਾਨਾ। ਜਿਹੜਾ ਕਹਿੰਦੇ ਨੇ ਮਿੱਤਰਤਾ ਦੀ ਗੱਲ ਕਹੀਏ, ਤੈਨੂੰ ਆਏ ਨੂੰ ਆਦਰ ਨਹੀਂ ਦਿੰਦਾ, ਤੇ ਤੁਰਨ ਲੱਗੇ ਆ ਦੋ ਕਦਮ ਤੇਰੇ ਨਾਲ ਨਹੀਂ ਤੁਰਦਾ, ਉਹ ਤੇ ਕਹਿੰਦੇ ਨੇ ਸੁਆਹ ਪਾ ਐਸੇ ਮਿੱਤਰ ਦੇ ਸਿਰ 'ਚ, ਕਿਉਂ ਉਹਦੇ ਕੋਲ ਜਾਣਾ, ਆਏ ਕੋ ਆਦਰ ਨਹੀਂ। ਚਲਤ ਨਾ ਪੂਛੇ ਬਾਤ, ਤੁਲਸੀ ਐਸੇ ਮੀਤ ਕੇ ਸਿਰ ਪਰ ਡਾਰੋ ਖਾਕ। ਕਹਿੰਦੇ ਨੇ ਆਏ ਕੋ ਆਦਰ ਕਰੇ, ਚਲਤ ਨਵਾਵੈ ਸੀਸ, ਤੁਲਸੀ ਐਸੇ ਮੀਤ ਕੋ ਮਿਲੀਏ ਵਿਸਵੇ ਬੇਸ। ਮਿੱਤਰ ਤੇ ਉਹ ਜਿਹੜਾ ਸਦਾ ਹੀ ਪਿਆਰ ਕਰੇ। ਗੁਰੂ ਮਿੱਤਰ ਹੈ, ਸਦਾ ਹੀ ਪਿਆਰ ਕਰਦਾ। ਰੱਬ ਮਿੱਤਰ ਹੈ, ਸਦਾ ਹੀ ਪਿਆਰ ਕਰਦਾ।